ਸਿੱਖੋ ਮਾੜਾ ਟਾਈਮ ਕੱਢਣਾ, ਹਾਰਡ ਵਰਕਿੰਗ ਵਾਲਾ ਰੂਟ ਨਹੀਂ ਉਹ ਛੱਡਣਾ। ਜਾਣਦਾ ਏ ਜੱਗ ਕੋਈ ਘੜੀ ਹੋਈ ਗੱਲ ਨਾ, ਅੱਖਾਂ ਬੰਦ ਕਰਕੇ ਮੁਸੀਬਤਾਂ ਦੇ ਹੱਲ ਨਾ। ਕੰਮ ਕਰੋ, ਸੋਚਾਂ ਛੱਡੋ, ਆਸ ਰੱਖੋ ਪ੍ਰੋਵਾਈਡਰ ਤੇ, ਰੋਟੀ ਉਹ ਵੀ ਖਾਂਦਾ ਜਿਹੜਾ ਪਿਆ ਏ ਡਿਵਾਈਡਰ ਤੇ। ਹੌਲੀ ਹੌਲੀ ਹਾਸਲ ਮੁਕਾਮ ਹੁੰਦਾ ਆ, ਹੌਲੀ ਹੌਲੀ ਮਿਹਨਤਾਂ ਨਾਲ ਨਾਮ ਹੁੰਦਾ ਆ। ਪਹਿਲਾਂ ਪਹਿਲਾਂ ਹਰ ਬੰਦਾ ਆਮ ਹੁੰਦਾ ਆ। ਦੁਨੀਆਦਾਰੀ ਚੋਂ ਜੋ ਤਰਾਸ਼ ਬਣਦੇ, ਆਪਣੇ ਤੇ ਰੱਖ ਵਿਸ਼ਵਾਸ ਬਣਦੇ। ਹੋਏ ਆਮ ਜਿਹੇ ਮੁੰਡੇ ਵੀ ਨੇ ਖਾਸ ਬਣਦੇ, ਆਮ ਜਿਹੇ ਮੁੰਡੇ ਵੀ ਨੇ ਖਾਸ ਬਣਦੇ। ਅਸੀਂ ਆਮ ਜਿਹੇ ਮੁੰਡੇ।